ਕੈਨੇਡਾ ਦੀ ਰਾਜਨੀਤੀ ਵਿੱਚ ਵੱਡੀ ਹਲਚਲ ਹੋ ਰਹੀ ਹੈ ਅਤੇ ਬੜੀ ਦਿਲਚਸਪ ਘਟਨਾ ਨਜ਼ਰ ਆ ਰਹੀ ਹੈ। ਕੁਝ ਅਜਿਹਾ ਵਾਪਰਿਆ ਏ ਜਿਸ ਨੇ ਰਿਕਾਰਡ ਤੋੜ ਦਿੱਤੇ ਨੇ। ਤਾਂ ਪੀਆਰ ਪੋਲੀਏਵਰ ਦੀ ਵਾਪਸੀ ਵਿੱਚ ਵੱਡੀ ਰਾਜਨੀਤਿਕ ਰੁਕਾਵਟ ਨਜ਼ਰ ਆ ਰਹੀ ਹੈ, ਕਿਉਂਕਿ ਅਲਬਰਟਾ ਦੀ ਬਾਈ ਇਲੈਕਸ਼ਨ ਦੇ ਵਿੱਚ ਉਮੀਦਵਾਰਾਂ ਦਾ ਹੜ੍ਹ ਆ ਗਿਆ ਏ। ਦੋ ਸੌ ਨੌਂ ਉਮੀਦਵਾਰ ਨੇ ਜਿਹੜੇ ਉਹ ਚੋਣ ਮੈਦਾਨ ਵਿੱਚ ਆਏ ਨੇ, ਜਿਸ ਦੇ ਨਾਲ ਇੱਕ ਨਵਾਂ ਇਤਿਹਾਸ ਬਣ ਗਿਆ ਏ। ਪੀਆਰ ਪੋਲੀਏਵਰ ਦੀ ਸੰਸਦ ਵਿੱਚ ਵਾਪਸੀ ਇੱਕ ਅਣਮਿੱਥਿਆ ਰਾਜਨੀਤਿਕ ਦ੍ਰਿਸ਼ ਬਣ ਚੁੱਕੀ ਹੈ, ਜਿੱਥੇ ਅਲਬਰਟਾ ਦੀ ਬੈਟਲ ਰਿਵਰ ਕ੍ਰੋਫੂਟ ਹਲਕੇ ਲਈ ਹੋ ਰਹੀ ਬਾਈ ਇਲੈਕਸ਼ਨ ਵਿੱਚ ਦੋ ਸੌ ਨੌਂ ਉਮੀਦਵਾਰ ਮੈਦਾਨ ਵਿੱਚ ਨਿੱਤਰੇ ਨੇ ਅਤੇ ਇਹ ਗਿਣਤੀ ਕੈਨੇਡੀਅਨ ਚੋਣ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਰਿਕਾਰਡ ਹੈ, ਜਿਸ ਨੇ ਪਿਛਲਾ ਇਕਾਨਵੇਂ ਉਮੀਦਵਾਰਾਂ ਵਾਲਾ ਅੰਕੜਾ ਬਹੁਤ ਛੋਟਾ ਕਰ ਦਿੱਤਾ ਹੈ। ਤਾਂ ਇਹ ਵੱਡੀ ਗਿਣਤੀ ਕਿਸੇ ਆਮ ਸਿਆਸੀ ਮੁਕਾਬਲੇ ਦਾ ਨਤੀਜਾ ਨਹੀਂ, ਸਗੋਂ ਇੱਕ ਸੁਚੱਜੇ ਵਿਰੋਧੀ ਅਭਿਆਨ ਦੀ ਨਿਸ਼ਾਨੀ ਹੈ। ਇਸ ਦਾ ਆਯੋਜਨ ਲੌਂਗੈਸਟ ਬੈਲੋਟ ਕਮੇਟੀ ਵੱਲੋਂ ਕੀਤਾ ਗਿਆ ਹੈ, ਜੋ ਇੱਕ ਗਰਾਸ ਰੂਟ ਗਰੁੱਪ ਹੈ ਜੋ ਕੈਨੇਡਾ ਵਿੱਚ ਚੋਣ ਪ੍ਰਣਾਲੀ ਵਿੱਚ ਢਾਂਚਾਗਤ ਬਦਲਾਅ ਦੀ ਮੰਗ ਕਰ ਰਹੀ ਹੈ। ਉਹਨਾਂ ਦਾ ਮਕਸਦ ਇਹ ਦਿਖਾਉਣਾ ਹੈ ਕਿ ਮੌਜੂਦਾ ਚੋਣੀ ਪ੍ਰਕਿਰਿਆ ਵਿਗੜੀ ਹੋਈ ਹੈ। ਇਹ ਸੀਟ ਪਹਿਲਾਂ ਕੰਜ਼ਰਵੇਟਿਵ ਐਮਪੀ ਡੈਨੀਅਲ ਕੁਰੈਕ ਕੋਲ ਸੀ। ਉਹਨਾਂ ਨੇ ਇਹ ਸੀਟ ਖਾਲੀ ਕਰ ਦਿੱਤੀ ਤਾਂ ਜੋ ਪੀਆਰ ਪੋਲੀਏਵਰ, ਜੋ ਕਿ ਅਪ੍ਰੈਲ ਦੇ ਵਿੱਚ ਜਨਰਲ ਚੋਣਾਂ ਹਾਰ ਗਏ ਸਨ, ਤਾਂ ਉਹ ਦੁਬਾਰਾ ਸੰਸਦ ਵਿੱਚ ਆ ਸਕਣ। ਪਰ ਹੁਣ ਉਹਨਾਂ ਦੀ ਰਾਹ ਵਾਪਸੀ ਆ ਜਿਹੜੀ ਉਹ ਅਸਧਾਰਨ ਸਥਿਤੀ ਵਿੱਚ ਪਹੁੰਚ ਚੁੱਕੀ ਹੈ ਅਤੇ ਇੱਕ ਵੱਡੀ ਚੁਣੌਤੀ ਉਹਨਾਂ ਅੱਗੇ ਖੜ੍ਹੀ ਨਜ਼ਰ ਆ ਰਹੀ ਹੈ। ਤਾਂ ਲੌਂਗੈਸਟ ਬੈਲੋਟ ਕਮੇਟੀ ਨੇ ਆਪਣੇ ਬਿਆਨ ਵਿੱਚ ਕਿਹਾ ਹੈ ਕਿ ਅਸੀਂ ਬੈਲਟ ਨੂੰ ਹੀ ਸੁਨੇਹਾ ਪੱਟ ਬਣਾਇਆ ਹੈ। ਸਾਡਾ ਮਕਸਦ ਇਹ ਦਿਖਾਉਣਾ ਹੈ ਕਿ ਰਾਜਨੀਤਿਕ ਨੇਤਾ ਨਹੀਂ, ਸਗੋਂ ਨਾਗਰਿਕ ਅਸੈਂਬਲੀ ਚੋਣ ਸੁਧਾਰ ਦੀ ਅਗਵਾਈ ਕਰੇ। ਉਹਨਾਂ ਦਾ ਆਰੋਪ ਹੈ ਕਿ ਸਿਆਸਤਦਾਨ ਆਪਣੇ ਸਵਾਰਥ ਕਾਰਨ ਚੋਣ ਪ੍ਰਣਾਲੀ ਵਿੱਚ ਸਹੀ ਬਦਲਾਅ ਨਹੀਂ ਲਿਆਉਂਦੇ। ਚੋਣ ਵਿਭਾਗ ਇਲੈਕਸ਼ਨ ਕੈਨੇਡਾ ਨੇ ਕਿਹਾ ਹੈ ਕਿ ਇਸ ਗਿਣਤੀ ਨਾਲ ਬੈਲਟ ਪੇਪਰ ਲਗਭਗ ਇੱਕ ਮੀਟਰ ਤੋਂ ਵੀ ਲੰਬਾ ਹੋ ਸਕਦਾ ਹੈ, ਜਿਸ ਨਾਲ ਉਹਨਾਂ ਨੂੰ ਅਤਿਰਿਕਤ ਸਟਾਫ ਰੱਖਣਾ ਪਵੇਗਾ ਅਤੇ ਗਿਣਤੀ ਲਈ ਅੱਗੇ ਤੋਂ ਤਿਆਰੀ ਕਰਨੀ ਪਵੇਗੀ। ਵੋਟ ਗਿਣਤੀ ਦੇ ਰੁਕਾਵਟਾਂ ਨੂੰ ਰੋਕਣ ਦੇ ਲਈ ਤਕਨੀਕੀ ਤਰੀਕੇ ਨੇ ਜਿਹੜੇ ਉਹ ਲੱਭੇ ਜਾ ਰਹੇ ਨੇ। ਤਾਂ ਪੋਲੀਏਵਰ ਨੇ ਇਸ ਅਭਿਆਨ ਦੀ ਸਖਤ ਨਿੰਦਿਆ ਕਰਦੇ ਕਿਹਾ ਹੈ ਕਿ ਇਹ ਚੋਣ ਠੱਗੀ ਅਤੇ ਰਾਜਨੀਤਿਕ ਥੀਏਟਰ ਹੈ। ਉਹਨਾਂ ਨੇ ਹਾਊਸ ਲੀਡਰ ਸਟੀਵਨ ਮੈਕਕਿਨ ਨੂੰ ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕੈਨੇਡਾ ਇਲੈਕਸ਼ਨ ਐਕਟ ਵਿੱਚ ਤਬਦੀਲੀਆਂ ਦੀ ਮੰਗ ਕੀਤੀ ਹੈ ਤਾਂ ਕਿ ਇੱਕ ਵੋਟਰ ਸਿਰਫ ਇੱਕ ਉਮੀਦਵਾਰ ਦੀ ਨੋਮੀਨੇਸ਼ਨ ਨੂੰ ਸਹਿਯੋਗ ਦੇ ਸਕੇ। ਲਿਬਰਲ ਸਰਕਾਰ ਨੇ ਵੀ ਇਸ ਚਿੰਤਾ ਉੱਤੇ ਸਹਿਮਤੀ ਜਤਾਈ ਹੈ ਕਿ ਚੋਣ ਪ੍ਰਣਾਲੀ ਦੀ ਗਲਤ ਵਰਤੋਂ ਹੋ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਉਹ ਨਿਯਮਾਂ ਦੀ ਸਮੀਖਿਆ ਕਰਨ ਲਈ ਖੁੱਲ੍ਹੇ ਮਨ ਨਾਲ ਤਿਆਰ ਹਨ। ਇਸ ਤੋਂ ਪਹਿਲਾਂ ਚੀਫ ਇਲੈਕਟੋਰਲ ਅਫਸਰ ਸਟੀਫਨ ਪੌਲੋਟ ਨੇ ਸੰਸਦ ਦੀ ਕਮੇਟੀ ਵਿੱਚ ਕਿਹਾ ਸੀ ਕਿ ਚੋਣ ਠੱਗੀ ਨੂੰ ਰੋਕਣ ਲਈ ਜੁਰਮਾਨੇ ਜਾਂ ਸਜ਼ਾਵਾਂ ਹੋਣੀਆਂ ਚਾਹੀਦੀਆਂ ਹਨ।
ਜਦ ਕੋਈ ਬਿਨਾਂ ਹਕੀਕੀ ਮੁਕਾਬਲੇ ਦੀ ਨੀਅਤ ਤੋਂ ਨੋਮੀਨੇਸ਼ਨ ਕਰਵਾਉਂਦਾ ਹੈ। ਲੌਂਗੈਸਟ ਬੈਲਟ ਕਮੇਟੀ ਨੇ ਸਾਫ਼ ਕੀਤਾ ਹੈ ਕਿ ਇਹ ਮੁਹਿੰਮ ਸਿਰਫ ਪੋਲੀਏਵਰ ਨੂੰ ਟਾਰਗੇਟ ਨਹੀਂ ਕਰ ਰਹੀ। ਉਹਨਾਂ ਨੇ ਹੋਰ ਹਲਕਿਆਂ ਜਿਵੇਂ ਕਿ Toronto S T Paul's and Saint Emerald ਦੇ ਵਿੱਚ ਵੀ ਇਸੇ ਤਰ੍ਹਾਂ ਦੇ ਉਮੀਦਵਾਰ ਖੜ੍ਹੇ ਕੀਤੇ ਹਨ। ਉਮੀਦਵਾਰਾਂ ਦੀ ਨੋਮੀਨੇਸ਼ਨ ਲਈ ਅੰਤਿਮ ਤਰੀਕ ਸੋਮਵਾਰ ਦੀ ਹੈ ਅਤੇ VOTING ਅਠਾਰਾਂ ਅਗਸਤ ਨੂੰ ਹੋਵੇਗੀ। ਤਾਂ ਹੁਣ ਸਾਰੀ ਨਜ਼ਰ ਇਸ ਗੱਲ ਤੇ ਹੈ ਕਿ ਪੋਲੀਏਵਰ ਇਹਨਾਂ ਰਿਕਾਰਡ ਉਮੀਦਵਾਰਾਂ ਦੇ ਹੜ੍ਹ ਵਿੱਚ ਆਪਣੀ ਜਗ੍ਹਾ ਬਣਾ ਸਕਣਗੇ ਜਾਂ ਫਿਰ ਨਹੀਂ।